ਕੱਪ ਬੋਰਡ ਪੈਨਲ ਪੂਰਾ ਤੁਸੀਂ ਦੇਖ ਰਹੇ ਹੋ, ਸਿਰਫ 1 ਰੁਪਏ ਦੇ ਵਿੱਚ। 1 ਰੁਪਿਆ ਹੋਰ ਦੇ ਦੇ।
ਅੱਛਾ, LED ਦੇ ਨਾਲ 1 ਰੁਪਏ ਹੋਰ ਦੇਣਾ ਤੇ ਆਹ ਲੈ ਜਾਣਾ
ਹਾਂਜੀ, ਆਹ ਲੈ ਜਾਣਾ। ਰੇਟ ਸੁਣ ਕੇ ਪੂਰਾ ਪੰਜਾਬ ਨਹੀਂ ਹੱਲ ਰਿਹਾ, ਇੰਡੀਆ ਹੱਲ ਰਿਹਾ।
ਜੀ।
ਸਾਨੂੰ ਬਾਹਰੋਂ ਕਾਲਾਂ ਨਹੀਂ ਸੀ, ਸਰਹੰਦ ਦੀ ਵੀਡੀਓ ਪਾਈ ਸੀਗੀ। 2390, 3500 ਦਾ ਪੱਖਾ, ਕੂਲਰ, ਏਸੀ ਸਿਰਫ 2390। ਇਹਦੇ ਵਿੱਚ ਦਿਖਾਇਓ 7100 ਨਿਕਲਿਆ।
ਕਿਸ ਨੂੰ 7100 ਨਿਕਲਿਆ ਹੋਇਆ। ਹਾਂ,
ਮੰਨ ਲਓ 10,000 ਦੀ ਚੀਜ਼ ਲਈ 2900 ਹੀ ਦੇਣਾ,
ਮੰਨ ਲਓ 10,000 ਦੀ ਵਾਸ਼ਿੰਗ ਮਸ਼ੀਨ ਸਿਰਫ 2900 ਰੁਪਏ ਲੈ ਗਏ।
2900 ਦੇਣਾ। ਕਿ ਆਹ ਜਿਹੜਾ ਕੂਪਨ ਤੁਸੀਂ ਦੇਖ ਰਹੇ ਹੋ, ਗੇੜਾ ਮਾਰਨ ਆ ਜਾਓ, ਸਾਡੇ ਰੇਟ ਚੈੱਕ ਕਰ ਜਾਓ ਪਹਿਲਾਂ ਸਾਰੇ ਕਿਤੇ ਜਾ ਕੇ, ਫੇਰ ਚੀਜ਼ ਲੈ ਜਾਓ, ਗੇੜਾ ਮਾਰ ਜਾਓ।
ਗੇੜਾ ਮਾਰ ਦਿਓ ਜੀ।
ਇਹ ਕੂਪਨ ਤੁਹਾਨੂੰ ਫ੍ਰੀ ਦੇਵਾਂਗੇ ਔਰ 12 ਮਹੀਨਿਆਂ ਚੋਂ ਗਰੰਟੀ ਨਾਲ ਗਿਫਟ ਨਿਕਲਣਾ ਹੀ ਨਿਕਲਣਾ ਜੀ।
ਇਹ ਚੋਂ
ਸਰ 70 ਫੁੱਟ ਹਵਾ ਗਰੰਟੀ ਨਾਲ। ਹੱਲ ਗਈਆਂ, ਆਹ ਹੱਲ ਗਈਆਂ, ਆਹ ਹੱਲ ਗਈਆਂ, ਦੇਖ ਹੱਲ ਗਈਆਂ, ਆਹ ਦੇਖੋ,
ਚਲੋ ਜ਼ੂਮ ਘਟਾ ਦੇ ਐਂਡ ਤੱਕ।
ਉਹ ਦੇਖੋ ਹੱਲਣੀ ਸ਼ੁਰੂ ਹੋ ਗਈ।
ਆਹ ਹੱਲਣੀ ਸ਼ੁਰੂ ਹੋ ਗਈ, ਇਹ ਦੇਖ ਸਕਦਾ ਲੈ।
ਜੇ ਕੰਧ ਨਾ ਹੋਵੇ, ਕੰਧ ਵਿੱਚ ਦੀ ਹਵਾ ਨਿਕਲ ਜੇ। ਦੂਸਰੀ ਚੀਜ਼, ਹੁਣ ਜਿਹੜੇ ਦਰਸ਼ਕ ਘਰੇ ਰਹੇ ਨੇ, ਸਾਰਾ ਈਜੀ ਲਾਈਫ ਦਾ ਪੇਜ ਹੈ, ਤੁਹਾਨੂੰ ਦੇਵਾਂਗੇ। ਦਰਸ਼ਕੋ ਸੁਣ ਲਿਓ, ਸਾਡੇ ਸਕਰੀਨ ਤੇ ਨੰਬਰ ਚੱਲ ਰਹੇ ਨੇ, ਉਹਦੇ ਉੱਤੇ ਤੁਸੀਂ ਉਹਦਾ ਸਕਰੀਨਸ਼ਾਟ ਲੈ ਕੇ ਭੇਜ ਦਿਓ ਵੀ ਤੁਹਾਡੀ ਵੀਡੀਓ ਸ਼ੇਅਰ ਕਰਤੀ, ਤੁਹਾਡਾ ਪੇਜ ਲਾਈਕ ਫੋਲੋ ਕਰ ਲਿਆ, ਤਾਂ ਮੋਟਰਸਾਈਕਲ ਦਾ ਕੂਪਨ ਫ੍ਰੀ 'ਚ ਜਾਊਗਾ।
ਜੀ। ਜੀ
31 ਮਾਰਚ ਨੂੰ ਮੋਟਰਸਾਈਕਲ ਨਿਕਲਣ ਜਾ ਰਿਹਾ, ਹਰੇਕ ਦੇ ਨਾਲ ਮੋਟਰਸਾਈਕਲ ਦਾ ਜਿਹੜਾ ਕੂਪਨ ਹੈ ਉਹ ਫ੍ਰੀ 'ਚ ਮਿਲ ਰਿਹਾ।
ਜੀ, ਫ੍ਰੀ ਫ੍ਰੀ ਸ਼ੋਰੂਮ ਤੇ
ਗਰੰਟੀ ਹੈ, ਜੇ ਤੁਹਾਡਾ ਰਿਸ਼ਤੇਦਾਰ ਨਾ ਪੁੱਛੇ ਆ ਕੇ ਤਾਂ ਮੈਨੂੰ ਕਹਿ ਦਿਓ ਵੀ ਕਿੱਥੋਂ ਲਿਆਂਦਾ।
ਨਾਲ ਹੀ ਟੇਬਲ, ਨਾਲ ਹੀ ਮਿਲੂ ਸ਼ੀਸ਼ਾ
ਔਰ ਜਿਹੜੇ ਅਗਲੇ ਬੈੱਡ ਪਏ ਨੇ ਤੁਸੀਂ ਦੇਖ ਰਹੇ ਹੋ, ਉਹਨਾਂ ਦੇ ਵਿੱਚ ਉਹਨਾਂ ਦੇ 5000 ਦੇ ਜਿਹੜੇ ਬੈੱਡ ਨੇ ਉਹ ਕੱਟ ਦਿੱਤੇ ਜਾਣਗੇ।
ਜੀ। ਜੀ।
ਕਰਤੀ ਪੁਰਾਣਾ ਸਮਾਨ ਲਿਆਓ, ਖੋਲੀ ਚੱਲੋ, ਇਹ ਤਾਂ ਆਪਾਂ ਤੋਂ ਖੋਲਣੀ ਨਹੀਂ। ਇੱਧਰ ਦੇ ਖੋਲਿਓ,
ਸਮਾਨ ਕਿੰਨਾ ਮਰਜ਼ੀ ਰੱਖੇ ਆ, ਇਕੱਠੀ ਹੈ ਸਿਸਟਮ ਜੀ।
ਇਹ ਇਕੱਠਾ ਹੈ ਜੀ। ਤੁਸੀਂ ਟਰੱਕ ਮੈਂ ਕਾਹਤੋਂ ਕਿਹਾ, ਜੇ ਸਾਰੇ ਟੱਬਰ ਦੇ ਨਾ ਕੱਪੜੇ ਆਏ ਤਾਂ ਉਹ ਸਾਨੂੰ ਕਹਿ ਦਿਓ।
ਲੈ ਹਾਂ
2.5 ਲੱਖ ਦੀ ਮਸ਼ੀਨ ਵਾਲਾ ਕੰਮ ਕਰ ਰਿਹਾ ਜੀ, ਚੈਲੰਜ ਹੈ ਪੂਰੇ ਇੰਡੀਆ ਦੇ ਵਿੱਚ, ਜੇ ਕੋਈ ਇਹਨੂੰ ਫੇਲ ਕਰ ਜੇ ਤਾਂ 1 ਲੱਖ ਰੁਪਏ ਦਾ ਇਨਾਮ ਹੈ।
ਜੀ, ਸੁੱਧ ਸੁੱਧ। ਭੀਖੀ ਦੇ ਨੇੜੇ ਤੇੜੇ 50 ਪਿੰਡ ਵਾਲਿਆਂ ਨੂੰ ਮੈਂ ਬੇਨਤੀ ਕਰਦਾ, ਕਿਉਂਕਿ ਉਹਨਾਂ ਦੇ ਸ਼ਹਿਰ 'ਚ ਇਹੋ ਜਿਹੀ ਚੀਜ਼ ਆ ਗਈ, ਮਤਲਬ ਕਿ ਫਰਨੀਚਰ ਤੇ ਇਲੈਕਟ੍ਰੋਨਿਕ ਦਾ ਜਿਹੜਾ ਸਮਾਨ ਆ ਉਹਦੇ ਉੱਤੇ ਥੋੜੀ ਆਫਰ ਨਹੀਂ, ਭਾਰੀ ਆਫਰ। ਇਹੀ ਗੱਲ ਆ ਜੀ।
ਹਾਂਜੀ, ਪਹਿਲਾਂ ਤਾਂ ਜਿਹੜੇ ਸਾਰੇ ਦਰਸ਼ਕ ਇਸ ਵੀਡੀਓ ਨੂੰ ਦੇਖ ਰਹੇ ਨੇ ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ
ਤੁਸੀਂ ਵੀਡੀਓ ਦੇਖ ਰਹੇ ਹੋ, ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਨਾ। ਕਿਉਂ? ਕਿਉਂਕਿ ਭੀਖੀ, ਮਾਨਸਾ, ਬਠਿੰਡਾ, ਧਨੌਲਾ, ਬਰਨਾਲਾ, ਇਹ ਸਾਰੇ ਵਾਸੀਆਂ ਲਈ ਅਸੀਂ ਭੀਖੀ ਦੇ ਵਿੱਚ ਵੀ ਜਿਹੜਾ ਈਜੀ ਲਾਈਫ ਸਟੋਰ ਖੋਲ੍ਹ ਦਿੱਤਾ। ਇੱਥੇ ਵੀ ਬਹੁਤ ਵੱਡੀਆਂ ਆਫਰਾਂ ਔਰ ਧਮਾਕੇ ਆ ਜੋ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਅੱਜ ਤੁਸੀਂ ਪਹਿਲੇ ਦਿਨ ਹੀ ਦੇਖੋ ਸਰ, ਧੱਕਾ ਪਿਆ ਹਨਾ।
ਹਾਂਜੀ, ਪੂਰਾ ਇਕੱਠ ਸੀ।
ਹਾਂਜੀ,
ਇਲੈਕਟ੍ਰੋਨਿਕ ਦੇ ਦੱਸੋ ਜੀ, ਵਾਸ਼ਿੰਗ ਮਸ਼ੀਨਾਂ ਆ ਗਈਆਂ ਜੀ
ਆ ਵਾਸ਼ਿੰਗ ਮਸ਼ੀਨ ਤੋਂ ਤੁਸੀਂ ਸ਼ੁਰੂ ਕਰ ਲਓ, ਦਿਖਾ ਦਿਓ। ਖਤਾਨ ਔਰਫਨ ਦੀ 7.5 ਕਿਲੋ ਦੀ ਵਾਸ਼ਿੰਗ ਮਸ਼ੀਨ ਹੈ।
ਕੰਪਨੀ ਦੀ ਜੀ।
ਹਾਂਜੀ, ਡਿਸਕਾਊਂਟ ਆਫਰਾਂ ਸਾਰਾ ਕੁਝ ਦੇ ਕੇ 6900 ਰੁਪਏ ਦੇ ਵਿੱਚ ਦੇ ਦਾਂਗੇ।
7000 ਤੋਂ ਘੱਟ।
ਮੈਂ ਕਹਿੰਦਾ ਕਿਲੋਆਂ ਦੇ ਹਿਸਾਬ ਨਾਲ ਵੀ ਰੇਟ ਘਟ ਗਿਆ ਜੀ, ਹਨਾ।
ਲੈ ਵੀ ਸੱਜਣੋ, ਕੱਪੜੇ ਧੋ ਸਕਦੇ ਹੋ ਹੁਣ ਤੁਸੀਂ, ਲਿਆ ਸਕਦੇ ਹੋ ਸਸਤੇ ਰੇਟ ਤੇ, ਤੇ ਨਾਲ ਦੇ ਨਾਲ ਵਾਸ਼ਿੰਗ ਮਸ਼ੀਨਾਂ ਹੋਰ ਵੀ ਮਿਲਣਗੀਆਂ ਟੋਟਲ ਜੀ।
ਆਹ ਸਾਰੀਆਂ ਦੇ ਨਜ਼ਰ ਮਰਵਾ ਦਿਓ ਇੱਕ ਵਾਰ।
ਜੀ।
ਹਰ ਵੈਰਾਈਟੀ, ਹਰ ਬ੍ਰਾਂਡ ਸਾਡੇ ਕੋਲੇ 7 ਕਿਲੋ ਤੋਂ ਲੈ ਕੇ 14 ਕਿਲੋ ਤੱਕ ਪਿਆ ਜੀ, ਉਪਲਬਧ ਹੈ।
ਉਪਲਬਧ ਆ।
ਉੱਪਰ ਐਲਈਡੀਆਂ ਦਿਖਾ ਦਿਓ, ਇੰਟੈਕਸ, ਅਨੀਡਾ, BPL, ਹਕਾਈ, ਇਹ ਸਾਰੀਆਂ ਐਲਈਡੀਆਂ ਜਿਹੜੀਆਂ ਤੁਹਾਨੂੰ ਮਿਲ ਜਾਣਗੀਆਂ।
ਇਹ LED ਪਈ ਨੇ 32 ਇੰਚ, 43 ਇੰਚ। ਆਫਰ ਇੱਥੇ ਇੰਨੇ ਨੇ, ਹੁਣ ਤੁਸੀਂ ਵੀਡੀਓ ਨੂੰ ਪੂਰਾ ਦੇਖਿਓ ਫੇਰ ਹੀ ਤੁਹਾਨੂੰ ਆਫਰ ਪਤਾ ਲੱਗਣਗੇ ਜੀ।
ਫਰਿੱਜ ਤੋਂ ਪਹਿਲਾਂ ਆਟਾ ਪੀਹਣ ਪਿੱਛੇ ਆਪਣੇ ਘਰਾਂ 'ਚ ਆਮ ਹੀ ਕਲੇਸ਼ ਹੁੰਦਾ ਹੈ।
ਲੜਾਈ ਹੁੰਦੀ ਆ।
ਹਾਂਜੀ, ਲੜਾਈ ਹੁੰਦੀ ਹੈ।
ਹਾਂ
ਤਾਂ ਇੱਥੋਂ ਦੀ ਕਣਕ ਪਾਓ, ਇੱਥੋਂ ਦੀ ਆਟਾ, ਘਰੇ ਕਿਤੇ ਲਿਜਾਣ ਤੇ ਚੱਕੀ ਦੇ ਲੋੜ ਨਹੀਂ, ਕੋਈ ਆਪਾਂ ਨੂੰ ਯੂਨਿਟ ਦਾ ਖਰਚਾ ਨਹੀਂ ਪੈ ਰਿਹਾ, ਬਿਲਕੁਲ ਬਿਜਲੀ ਫ੍ਰੀ ਹੈ, ਇਹ ਤਾਂ ਫ੍ਰੀ ਵਾਂਗੂ ਚੱਲਦੀ ਹੈ।
ਹੂੰ
ਦੂਸਰੀ ਫਰਿੱਜਾਂ ਦਾ ਸ਼ੁਰੂ ਕਰੀਏ। ਐਸਾ ਫਰਿੱਜ ਲਿਆਂਦਾ ਹਨਾ, ਇਹਦੇ ਲਈ ਗਰਮ ਚਾਹੀਦਾ ਗਰਮ ਪਾਣੀ ਕੱਢ ਲਓ, ਠੰਡਾ ਚਾਹੀਦਾ ਠੰਡਾ ਕੱਢ ਲਓ, ਨਾਰਮਲ ਚਾਹੀਦਾ ਨਾਰਮਲ ਕੱਢ ਲਓ।
ਹੂੰ ਜੀ, ਨਾਰਮਲ ਚਾਹੀਦਾ ਨਾਰਮਲ ਜੀ।
ਹਰ ਟਾਈਪ ਦਾ ਇਹਦੇ ਵਿੱਚੋਂ ਪਾਣੀ, RO filter, alkaline, pH enhancer ਸਭ ਕੁਝ ਇਹਦੇ ਵਿੱਚ ਮਿਲੂਗਾ।
ਲੈ ਵੀ ਘਰਾਂ, ਦਫ਼ਤਰਾਂ, ਦੁਕਾਨਾਂ ਤੇ ਇਹਨੂੰ ਰੱਖ ਸਕਦੇ ਨੇ
2.5 ਲੱਖ ਦੀ ਮਸ਼ੀਨ ਵਾਲਾ ਕੰਮ ਕਰ ਰਿਹਾ ਜੀ।
ਜੀ।
ਚੈਲੰਜ ਹੈ ਪੂਰੇ ਇੰਡੀਆ ਦੇ ਵਿੱਚ, ਜੇ ਕੋਈ ਇਹਨੂੰ ਫੇਲ ਕਰ ਜੇ ਤਾਂ 1 ਲੱਖ ਰੁਪਏ ਦਾ ਇਨਾਮ ਹੈ।
ਸੁੱਧ ਸੁੱਧ। ਲੈ ਵੀ ਸੱਜਣੋ, ਹੁਣ ਜੁੜੇ ਰਹੋ ਵੀਡੀਓ ਦੇ ਨਾਲ। ਫਰਿੱਜ ਦੇਖ ਸਕਦੇ ਹੋ, ਛੋਟੇ ਤੋਂ ਛੋਟਾ ਡਬਲ ਡੋਰ ਤੱਕ ਫਰਿੱਜ ਪਏ ਨੇ ਇਹਨਾਂ ਕੋਲ
ਇੱਕ ਚੀਜ਼ ਭੁੱਲ ਗਈ, ਜਿਹੜੇ ਦਰਸ਼ਕ ਵੀਡੀਓ ਦੇਖ ਰਹੇ ਨੇ, ਤੁਹਾਡੀ ਪੁਰਾਣੀ ਟੁੱਟੀ ਭੱਜੀ ਭੀਖੀ ਵਾਸੀਆਂ ਲਈ ਵੱਡੀ ਵੱਡੀ ਖਬਰ ਹੈ।
ਜੀ।
ਮਾਨਸਾ ਹੋ ਗਿਆ, ਬੁਢਲਾਡਾ ਹੋ ਗਿਆ, ਇਧਰੋਂ ਧਨੌਲਾ ਹੋ ਗਿਆ, ਕਿ ਕੋਈ ਪੁਰਾਣਾ ਟੁੱਟਿਆ ਭੱਜਿਆ ਸਮਾਨ ਪਿਆ ਚੱਕ ਲਿਓ, ਵਿੱਚ ਕੱਟ ਦਾਂਗੇ, ਜਮਾਂ ਹੀ ਕਬਾੜ।
ਜਮਾ ਕਬਾੜ, ਚਾਹੇ ਵਾਸ਼ਿੰਗ ਮਸ਼ੀਨ ਹੋਵੇ ਚਾਹੇ ਫਰਿੱਜ ਹੋਵੇ।
ਫਰਿੱਜ ਹੋਵੇ, ਕੂਲਰ ਹੋਵੇ ਔਰ ਨਾਲ ਕੁਝ ਵੀ ਹੋਵੇ, ਫਰਨੀਚਰ ਦੀ ਆਈਟਮ ਹੋਵੇ।
ਇਹ ਫਿਰ ਪੁਰਾਣਾ ਸਮਾਨ ਕੱਟਾਂਗੇ ਤੇ ਉਹਦੇ ਬਦਲੇ ਕੁਝ ਰੁਪਏ ਲੈ ਕੇ ਨਵਾਂ ਸਮਾਨ ਦੇਵਾਂਗੇ।
ਹਾਂਜੀ ਹਾਂ, ਉਹ ਤੁਹਾਨੂੰ ਦੱਸ ਦਿੱਤਾ, ਡਿਸਕਾਊਂਟ ਸਾਰਾ ਕੁਝ ਦੇ ਕੇ 6900 ਤੋਂ ਸਟਾਰਟ ਹੋ ਜਾਂਦਾ ਹੈ।
ਜੀ
ਹੁਣ ਅੱਗੇ ਆਪਾਂ ਜੇ ਚੱਲੀਏ ਅਗਲੇ ਸੈਕਸ਼ਨ ਦੇ ਵਿੱਚ, ਫਰਨੀਚਰ ਤੇ ਆ ਜਾਈਏ।
ਜੀ ਹੂੰ
ਅਸੀਂ ਹਰੇਕ ਚੀਜ਼ ਦੇ ਨਾਲ ਆਫਰ ਲਾਈ ਹੈ ਹਨਾ।
ਜੀ
ਇਹਦੇ ਵਿੱਚ ਵੀ ਤੁਹਾਨੂੰ ਇਹਨਾਂ ਡਿਸਕਾਊਂਟ ਕਰਕੇ ਇਹੋ ਜਿਹਾ ਰੇਟ ਤੁਹਾਨੂੰ ਪੂਰੇ ਪੰਜਾਬ ਚੋਂ ਨਹੀਂ ਮਿਲਣਾ।
ਜੀ।
ਨਾਲ ਇਹ ਅਸੀਂ ਗਿਫਟ ਦੇ ਰਹੇ ਹਾਂ ਨਵਾਂ ਓਪਨਿੰਗ ਕਰਕੇ, ਚਾਦਰ ਜਿਹੜੀ ਬੈੱਡ ਨਾਲ ਦੇ ਰਹੇ ਹਾਂ।
ਬੈੱਡ ਦੇ ਨਾਲ।
ਹਾਂਜੀ, ਉਸ ਤੋਂ ਬਾਅਦ ਜਿਹੜੇ ਗਿਫਟ ਨੇ ਉਹ ਅਲੱਗ ਨੇ ਹਨਾ।
ਠੀਕ ਹੈ
ਇਹ ਬੈੱਡ ਨਾਲ ਦੇ ਰਹੇ ਹਾਂ ਔਰ ਜਿਹੜੇ ਅਗਲੇ ਬੈੱਡ ਪਏ ਨੇ ਤੁਸੀਂ ਦੇਖ ਰਹੇ ਹੋ, ਉਹਨਾਂ ਦੇ ਵਿੱਚ ਉਹਨਾਂ ਦੇ 5000 ਦੇ ਜਿਹੜੇ ਬੈੱਡ ਨੇ ਉਹ ਕੱਟ ਦਿੱਤੇ ਜਾਣਗੇ।
ਜੀ ਜੀ।
ਇੱਥੇ ਤੱਕ ਇਹ ਆਫਰ ਚੱਲ ਰਹੀ ਹੈ।
ਪੁਰਾਣੇ ਟੁੱਟੇ ਭੱਜੇ ਜੀ,
ਇਸ ਤੋਂ ਬਾਅਦ ਪੁਰਾਣਾ ਟੁੱਟਿਆ ਭੱਜਿਆ ਬੈੱਡ ਪਿਆ, ਉਹ ਜਿਹੋ ਜਿਹਾ ਮਰਜ਼ੀ ਹੋਵੇ, ਜਿਹੜਾ ਪੁਰਾਣਾ ਆਪਣੀ ਬੇਬੇ ਉਹਨਾਂ ਕੋਲੇ ਹੁੰਦਾ ਸੀਗਾ ਭਾਵੇਂ ਉਹ ਹੋਵੇ ਹਨਾ।
ਕਿੰਨੇ ਕਿੰਨੇ ਸਾਲ ਮਰਜ਼ੀ ਪੁਰਾਣਾ ਹੋਵੇ। ਲੈ ਵੀ ਸੱਜਣੋ, ਬੈੱਡਾਂ ਤੇ ਭਾਰੀ ਆਫਰ ਆ। ਤੇ ਇੱਕ ਬੈੱਡਾਂ ਦੇ ਨਾਲ ਆਪਾਂ ਹੋਰ ਕੀ ਆਫਰ ਆ? ਮੈਂ ਸਕ੍ਰੈਚ ਕਾਰਡ ਬਾਰੇ ਸੁਣਦਾ ਸੀ ਜੀ।
ਹਾਂਜੀ, ਜੇ ਕਿਸੇ ਕੋਲੇ ਕਟਾਉਣ ਨਹੀਂ ਹੈਗਾ ਤਾਂ 11,000 ਤੱਕ ਦਾ ਅਪ ਟੂ ਕੈਸ਼ਬੈਕ ਆਉਂਦਾ, ਉਹ ਆਪਾਂ ਜਦੋਂ ਕਾਊਂਟਰ ਤੇ ਜਾਵਾਂਗੇ ਉਦੋਂ ਦਿਖਾ ਦਾਂਗੇ। ਗੱਦੇ ਦੇਖਿਓ ਸਰ, ਉਹ ਤੇਰਾ ਭਲਾ ਹੋ ਜਾਏ, ਸਪਰਿੰਗ ਵਾਲੇ ਗੱਦੇ ਜੀ ਹਨਾ।
ਲੈ ਗੱਦੇ ਤਾਂ ਮਿੱਤਰੋ ਲਗਜ਼ਰੀ ਨੇ ਪੂਰੇ ਫੁੱਲ।
ਔਰ ਇਹ ਤੇ ਬਹਿ ਕੇ ਜੰਨਤ ਹੈ, ਲੱਗਦਾ ਵੀ ਕਿਤੇ ਆ ਗਏ।
ਹੂੰ
ਭੀਖੀ ਦੇ ਵਿੱਚ, ਭੀਖੀ, ਮਾਨਸਾ, ਧਨੌਲਾ, ਬਰਨਾਲਾ, ਸਾਰੇ ਲੋਕਾਂ ਲਈ ਇਹ ਸੁਵਿਧਾ ਕਰ ਦਿੱਤੀ।
ਹੂੰ ਜੀ।
ਇੱਧਰ ਦੇਖ ਲਓ ਟਰੱਕ, ਕੱਪ ਬੋਰਡ ਜਿਹੜਾ
ਸੌਖੀ ਜ਼ਿੰਦਗੀ ਕਰਤੀ ਮਿੱਤਰੋ, ਈਜੀ ਲਾਈਫ ਵੀ, ਨਾਮ ਵੀ ਈਜੀ ਲਾਈਫ ਆ ਤੇ ਜ਼ਿੰਦਗੀ ਵੀ ਸੌਖੀ ਕਰਤੀ।
ਜ਼ਿੰਦਗੀ ਈਜੀ ਕਰਤੀ। ਪੁਰਾਣਾ ਸਮਾਨ ਲਿਆਓ, ਖੋਲੀ ਚੱਲੋ, ਇਹ ਤਾਂ ਆਪਾਂ ਤੋਂ ਖੋਲਣੀ ਨਹੀਂ। ਇੱਧਰ ਦੇ ਖੋਲਿਓ,
ਸਮਾਨ ਕਿੰਨਾ ਮਰਜ਼ੀ ਰੱਖੇ ਆ, ਇਕੱਠੀ ਹੈ ਸਿਸਟਮ ਜੀ।
ਇਹ ਇਕੱਠਾ ਹੈ ਜੀ। ਤੁਸੀਂ ਟਰੱਕ ਮੈਂ ਕਾਹਤੋਂ ਕਿਹਾ, ਜੇ ਸਾਰੇ ਟੱਬਰ ਦੇ ਨਾ ਕੱਪੜੇ ਆਏ ਤਾਂ ਉਹ ਸਾਨੂੰ ਕਹਿ ਦਿਓ।
ਲੈ ਹਾਂ,
ਹੁਣ ਇਹ 'ਚ ਦੱਸੋ,
ਲੈ ਮਿੱਤਰੋ ਆ ਲੈ ਜਾਓ। ਹੁਣ ਤੁਸੀਂ 1.5 ਲੱਖ ਰੁਪਇਆ ਨਾਲ ਲਾਉਣ ਬਹਿ ਜਾਓ ਕਿਤੇ ਘਰੇ ਵੀ ਕੱਪ ਬੋਰਡ ਬਣਾਉਣ ਲੱਗ ਗਏ,
ਇਹ ਤਾਂ ਨਾ ਮਾਤਰ ਪੈਸੇ ਦੇ ਰਿਹਾ। ਪੁਰਾਣੀ ਅਲਮਾਰੀ ਕਿਸੇ ਕੋਲੇ ਪਈ ਹੈ ਟੁੱਟੀ ਭੱਜੀ, 5000 'ਚ ਕੱਟ ਦਾਂਗੇ, ਕੱਟ ਦਾਂਗੇ ਨਾ, ਲੋਹਾ ਲੱਕੜ ਜਿਹੀ ਜੀ ਮਰਜ਼ੀ ਹੈ।
ਇਹ ਇਹਦੇ ਵਿੱਚ ਕੱਟ ਲਓਗੇ, ਉਹ ਦੇਖੋਗੇ ਨਹੀਂ। ਲੈ ਇਹ ਤੁਹਾਡੇ ਲਈ ਇੱਕ ਹੋਰ ਆਫਰ ਆ ਜੀ।
ਆਹ ਪ੍ਰੈਸ ਟੇਬਲ ਹੋ ਗਏ ਜੀ, ਜਿਹੋ ਜਿਹਾ ਮਰਜ਼ੀ ਇਹਦੇ ਵਿੱਚ ਤੁਸੀਂ ਰੱਖਣੇ ਦੇਖ ਲਓ। ਆਹ ਖੋਲਿਓ ਇਧਰੋਂ ਰਵਿੰਦਰ, ਦਿਖਾਇਓ ਪ੍ਰੈਸ ਟੇਬਲ।
ਲੈ ਵੀ ਪ੍ਰੈਸ ਟੇਬਲ ਦੇਖੋ। ਪਹਿਲੀ ਗੱਲ ਤੁਸੀਂ ਪ੍ਰੈਸ ਟੇਬਲ ਦਾ ਸਾਈਜ਼ ਦੇਖੋ ਉੱਪਰੋਂ। ਆਪਾਂ ਅਕਸਰ ਹੀ ਛੋਟੇ ਪ੍ਰੈਸ ਟੇਬਲ ਦੇਖਦੇ ਹਾਂ ਜਿਨ੍ਹਾਂ ਉੱਤੇ ਨਾ ਚੱਜ ਨਾਲ ਪ੍ਰੈਸ ਕੱਪੜੇ ਹੁੰਦੇ ਨੇ।
ਆਹ ਦੇਖੋ, ਜਿੰਨਾ ਮਰਜ਼ੀ ਕੱਪੜਾ ਰੱਖ ਲਓ ਤੁਸੀਂ ਇਸ ਪ੍ਰੈਸ ਟੇਬਲ ਦੇ ਵਿੱਚ। ਔਰ ਹਾਈਡ੍ਰੋਲਿਕ ਆ ਦੇਖੋ,
ਲੈ
ਹੁਣ ਆਪਾਂ ਇੱਕ ਚੀਜ਼ ਸੋਚਣ ਵਾਲੀ ਹੈ ਕਿ LED ਤੇ ਪੈਸੇ ਤਾਂ ਹਰ ਬੰਦਾ ਲਾਉਂਦਾ, ਆਪਣੇ ਬੱਚੇ ਮੰਗਦੇ, ਹਾਂ ਗਰੀਬ ਆਦਮੀ ਹੈ ਵਿਚਾਰਾ, ਪਰ ਉਹਦਾ ਉਹ ਕੱਪ ਬੋਰਡ ਨਹੀਂ ਬਣਾ ਸਕਦਾ।
LED ਖਰੀਦਦਾ ਹਰੇਕ ਬੰਦਾ। ਆ ਨਹੀਂ ਬਣਾ ਸਕਦਾ ਲੱਕੜ ਦਾ, ਇਹ ਤਾਂ ਫਿਰ ਮਹਿੰਗਾ ਬਾਹਲਾ, ਤਾਂ ਨਹੀਂ ਬਣਾ ਸਕਦਾ ਲੱਗਦਾ।
ਇਹ ਘੱਟੋ ਘੱਟ 40 40 50 ਹਜ਼ਾਰ ਰੁਪਏ ਲੱਗ ਜਾਂਦਾ। ਹੁਣ ਮੀਡੀਅਮ ਜਿਹੜਾ ਪਰਿਵਾਰ ਹੈ ਵਿਚਾਰਾ ਹਨਾ, ਹੁਣ ਕਿੰਨੀ ਕਮਾਈ ਕਰਦਾ, ਦਿਨ ਰਾਤ ਇੰਨੀ ਮਿਹਨਤ ਕਰਦਾ।
ਹੂੰ ਹੂੰ ਹੂੰ
ਹੁਣ LED ਤੇ ਉਹਨੇ ਪੈਸੇ ਲਾਏ, ਇਹਦੇ ਉੱਤੇ ਸਾਡੇ ਜਿਹੜੇ MD ਸਾਹਿਬ ਨੇ ਉਹਨਾਂ ਨੇ ਕਹਿ ਦਿੱਤਾ ਵੀ ਇਹ ਜਿਹੜਾ ਕੱਪ ਬੋਰਡ ਪੈਨਲ ਪੂਰਾ ਤੁਸੀਂ ਦੇਖ ਰਹੇ ਹੋ ਸਿਰਫ 1 ਰੁਪਏ ਦੇ ਵਿੱਚ, 1 ਰੁਪਿਆ ਹੋਰ ਦੇ ਦੇ।
ਹੂੰ ਅੱਛਾ, LED ਦੇ ਨਾਲ 1 ਰੁਪਏ ਹੋਰ ਦੇਣਾ ਤੇ ਆਹ ਲੈ ਜਾਣਾ।
ਹਾਂਜੀ, ਆਹ ਲੈ ਜਾਣਾ।
ਇਹ
ਐਦੋਂ ਵੱਡੀ ਭੀਖੀ ਵਾਸੀਆਂ ਲਈ ਆਫਰ ਕੀ ਹੋਊਗੀ?
LED ਦੇ ਨਾਲ 1 ਰੁਪਿਆ ਦੇ ਕੇ ਤੁਸੀਂ LED panel ਲੈ ਸਕਦੇ ਹੋ ਜੀ।
ਜਿਹੜਾ 31 ਮਾਰਚ ਨੂੰ ਮੋਟਰਸਾਈਕਲ ਨਿਕਲਣ ਜਾ ਰਿਹਾ, ਹਰੇਕ ਦੇ ਨਾਲ ਮੋਟਰਸਾਈਕਲ ਦਾ ਜਿਹੜਾ ਕੂਪਨ ਹੈ ਉਹ ਫ੍ਰੀ 'ਚ ਮਿਲ ਰਿਹਾ, ਇਹਨਾਂ ਨਾਲ ਮਿਲੂਗਾ।
ਜੀ, ਫ੍ਰੀ ਇਹਨਾਂ ਨਾਲ ਮਿਲੂ, ਨਾਲ ਕੂਪਨ ਵੀ ਫ੍ਰੀ। ਲੈ ਆਫਰ ਸੁਣੀ ਜਾਏ ਹੁਣ ਤੁਸੀਂ। ਅਗਲਾ ਸੈਕਸ਼ਨ ਆ ਜੀ ਸੋਫੇ।
ਸਾਡਾ ਸਟਾਫ ਤੁਹਾਨੂੰ ਹਰੇਕ ਸੈਕਸ਼ਨ ਦੇ ਵਿੱਚ ਮਿਲੂਗਾ। ਇਹ ਸੋਫੇ ਨੇ, ਆਪਾਂ ਸੋਫਿਆਂ ਤੇ ਮਰਵਾ ਦਈਏ ਇੱਕ ਵਾਰੀ ਨਜ਼ਰ।
ਕਲਰ ਦੇਖੋ ਕਿੰਨੇ ਪਿਆਰੇ ਨੇ ਸੱਜਣੋ। ਤੇ ਫਿਰ ਮੈਨੂੰ ਐ ਦੱਸੋ, ਸੋਫੇ ਦਾ ਬੰਦਾ ਲੈ ਲੂ, ਫਿਰ ਪੁਰਾਣੇ ਕੱਟਣ ਵਾਲੀ ਸਕੀਮ ਇੱਥੇ ਵੀ ਉਪਲਬਧ ਆ?
ਪੁਰਾਣਾ 5000 ਚ ਕੱਟ ਦਈਏ, ਚੱਲਣ ਦੋ ਸਕੀਮ।
ਸੋਫਾ ਟੁੱਟਿਆ ਜਮਾ, ਪੀੜਾ ਸੈੱਟ।
ਹਾਂ, ਇਹ 31 ਮਾਰਚ ਤੱਕ ਚੱਲਣ ਦੋ। ਪੀੜਾ ਸੈੱਟ ਲਿਆਓ, ਟੁੱਟਿਆ ਭੱਜਿਆ ਸੋਫਾ ਲਿਓ, ਇਹਨਾਂ ਚੋਂ ਜਿਹੜਾ 5 ਸੀਟਰ ਲੈ ਲਓ, 7 ਲੈ ਲਓ। ਇੱਧਰ ਮੜਾਇਓ ਜਹਾਜ਼ ਤੇ,
ਹਾਂ ਲੈ ਜਿਹੜਾ ਆਹ ਸੋਫਾ ਸੈੱਟ ਆ ਪਲੱਸ ਟੇਬਲ ਡਿਵਾਈਡਰ ਨਾਲ ਦੀ ਨਾਲ।
ਪਹਿਲਾਂ ਟੇਬਲ ਦਿਖਾਇਓ, ਐਂ ਲੱਗਦਾ ਟਰਾਲੀ ਖੜੀ ਹੈ।
ਲੈ ਐਡਾ ਐਡਾ ਇਹਦੇ ਨਾਲ ਇੱਕ ਤਾਂ ਪੁਰਾਣਾ ਕੱਟ ਦਾਂਗੇ ਆਪਾਂ
ਇਹਦਾ ਰੇਟ ਤੋਂ ਹਰ ਵੀਡੀਓ 'ਚ ਆਪਾਂ ਸੁਣਿਆ ਹੀ, ਲੋਕ ਸੁਣਦੇ ਨੇ, ਦੇਖਦੇ ਜਿਹੜੇ ਦਰਸ਼ਕ। ਮੈਂ ਕਹਿੰਦਾ ਤੂੰ ਰੇਟ ਘੱਟ ਦੇ, ਜੇ ਕੋਈ ਘੱਟ ਘਟਾ ਕੇ ਡਿਸਕਾਊਂਟ ਦੇ ਕੇ ਕਿੰਨੇ ਦੇ ਦਈਏ?
ਜੀ। ਕਿੰਨੇ ਤੱਕ ਉਹ ਜੀ? ਪੁਰਾਣਾ ਦਾ ਆਪਾਂ ਕੱਟਦਾ ਇਹਦੇ ਵਿੱਚ ਇੱਕ ਦਾ ਟੁੱਟਿਆ 29,800 ਦਾ ਵਿੱਚ ਹੀ ਆ ਡਿਵਾਈਡਰ।
29,800 ਦੇ ਦਾਂਗੇ। ਜਿਹੜਾ 40,000 ਦਾ ਵਿੱਚੇ ਡਿਵਾਈਡਰ, ਵਿੱਚੇ ਐਡਾ ਵੱਡਾ ਟੇਬਲ
ਇਹ ਪੁਰਾਣਾ ਸਮਾਨ ਕੱਟਣ ਨੂੰ ਗਿਆ ਤਾਂ ਨਹੀਂ ਕੱਟਦੇ ਵਿੱਚ ਕਿਤੇ ਨੂੰ ਕੱਟਦਾ।
ਨਾ, ਇਹਨਾਂ ਨਾ ਦੇਵਾਂਗੇ ਵਿੱਚ
ਲੈ ਉਹ ਸੱਜਣ, ਹੁਣ ਦੀ ਪੱਕੀ ਆਉਣ ਦੇ ਕੋਲ ਵੀਡੀਓ ਪੈ ਗਈ ਜੀ।
ਐਡੇ ਐਡੇ।
ਮਤਲਬ ਕਿ
ਤੁਸੀਂ ਆਹ ਦੇਖੋ ਕੁਸ਼ਨ ਕਿੱਡੇ ਕਿੱਡੇ ਨੇ,
ਕਿੰਨੇ ਕਿੰਨੇ ਸੀਟਡ ਆ ਜੀ ਇਹ ਸੋਦੇ, ਇਹ ਸਾਰਾ ਡਿਵਾਈਡਰ
1 2 3 4 5 6 7 8 9 10 11। ਗਰੰਟੀ ਹੈ, ਜੇ ਤੁਹਾਡਾ ਰਿਸ਼ਤੇਦਾਰ ਨਾ ਪੁੱਛੇ ਆ ਕੇ ਤਾਂ ਮੈਨੂੰ ਕਹਿ ਦਿਓ ਵੀ ਕਿੱਥੋਂ ਲਿਆਂਦਾ।
ਸ਼ੋਰੂਮ 'ਚ ਨਾਲ ਹੀ ਟੇਬਲ, ਨਾਲ ਹੀ ਮਿਲੂ ਸ਼ੀਸ਼ਾ।
ਆਮ ਤੁਸੀਂ ਹਰੇਕ ਵੀਡੀਓ 'ਚ ਦੇਖਦੇ ਹੋ, ਇਹਨੂੰ 40,000 ਤੋਂ ਘੱਟ ਕੋਈ ਨਹੀਂ ਦੱਸਦਾ। ਪਹਿਲੀ ਵਾਰ ਇਹ ਰੇਟ ਭੀਖੀ ਵਾਸੀਆਂ ਲਈ 29,800।
ਹਾਂ, ਮੈਂ ਖੁਦ ਮੈਂ ਵੀਡੀਓ ਪਾਈ ਨੇ, ਪਰ ਇਹਨਾਂ ਨੇ ਤੁਸੀਂ ਕਹੋਗੇ ਹੁਣ ਤੁਸੀਂ ਇਹਨਾਂ ਨੇ ਨਵਾਂ ਕਰਕੇ ਆਫਰ ਲਾਇਆ, ਨਵਾਂ ਵੀ ਜਿੱਦੇ ਮੈਂ ਵੀਡੀਓ ਪਾਈ ਹੈ ਅੱਜ ਹੀ ਲੱਗਿਆ, ਅੱਜ ਹੀ ਖੁੱਲਿਆ ਸਟੋਰ ਜੀ।
ਪਰ ਇਹ 31 ਮਾਰਚ ਤੋਂ ਬਾਅਦ ਇਹ ਸਾਡਾ ਵੀ ਇਹ ਉੱਥੇ ਜਾ ਰਹੂਗਾ ਇਹ ਮੈਨੂੰ ਲੱਗਦਾ, ਕਿਉਂਕਿ ਅਸੀਂ ਇਹ ਸਮਝ ਲਓ ਵੀ ਪੁੰਨ ਹੀ ਕਰ ਰਹੇ ਹਾਂ ਇੱਕ ਤਰ੍ਹਾਂ ਦਾ।
ਸੋਫੇ ਲੈ ਸਕਦੇ ਹੋ, ਟੇਬਲ ਪਏ ਨੇ ਨਾਲ ਦੀ ਨਾਲ, ਤੇ ਇੱਕ ਕੂਲਰ। ਗਰਮੀਆਂ ਦਾ ਸੀਜ਼ਨ ਸ਼ੁਰੂ ਹੋ ਗਿਆ, ਕੂਲਰਾਂ ਤੇ ਤੁਹਾਨੂੰ ਇਹੋ ਜਿਹੀ ਚੀਜ਼ ਦੱਸੂਗਾ ਵੀ ਯਾਦ ਰੱਖੋ। ਆ ਜਾਓ ਮਿੱਤਰੋ, ਕੂਲਰ ਇਹੋ ਜਿਹੇ ਰੇਟ 'ਚ ਦੇਣਾ ਜੀ, ਲੋਕ ਪੱਖੇ ਖਰੀਦਣੇ ਬੰਦ ਕਰ ਦੇਣ।
ਪੱਖੇ ਦਾ ਰੇਟ ਦੱਸ ਦਿਓ ਕੀ ਹੈ?
ਪੱਖਾ ਜੇ ਅਸਲ ਵਧੀਆ ਲੈਣਾ, ਕੋਈ ਵਧੀਆ ਕੰਪਨੀ ਦਾ ਲੈਣਾ, 3-3 ਹਜ਼ਾਰ ਰੁਪਏ ਲੱਗਦਾ, ਵਧੀਆ ਦੇਖਣਾ ਜਿਹੜਾ ਚੱਲਦਾ
3000।
ਜੀ।
ਹੁਣ ਤੁਸੀਂ ਕਹਿੰਦੇ ਹੋ ਪੱਖੇ ਦੇ ਰੇਟ 'ਚ ਕਰ ਦਿਓ, ਪੱਖੇ ਤੋਂ ਘੱਟ ਹੀ ਨਾ ਕਰ ਦਈਏ।
ਪੱਖੇ ਤੋਂ ਘੱਟ ਕਰ ਦੋ ਫਿਰ ਤਾਂ ਬੜਾ ਵੱਡਾ ਆਫਰ ਆ, ਪਰ ਭੀਖੀ ਵਾਸੀ ਐ ਨਾ ਕਹਿਣ ਵੀ ਜੀ।
ਕਾਊਂਟਰ ਕੂਲਰ ਕਹਿੰਦੇ ਨੇ, ਏਸੀ ਕੂਲਰ ਹੈ, ਨਜ਼ਰ ਮਰਵਾ ਦਿਓ ਚੰਗੀ ਤਰ੍ਹਾਂ, ਕੋਈ ਵੀਡੀਓ 'ਚ ਆਏ ਧੋਖਾ ਨਾ ਖਾਵੇ।
ਹਾਂਜੀ ਜੀ।
ਜਿਹੜੀ ਚੀਜ਼ ਦੇਖ ਰਹੇ ਹੋ ਸਕਰੀਨਸ਼ਾਟ ਲੈ ਲਓ।
ਜੀ ਜੀ।
ਔਰ ਹਨੀ ਪੈਡ ਏਸੀ ਕੂਲਰ ਕਾਊਂਟਰ ਤੇ ਤੁਸੀਂ ਧਰੋ, ਚਾਹੇ ਡੌਗ ਵਾਸਤੇ ਲਾਓ ਜਾਂ ਇਕੱਲਾ ਬੰਦਾ ਤਾਂ ਉਹਨੂੰ ਲਾਓ।
ਹੂੰ ਹੂੰ
ਰੇਟ ਸੁਣ ਕੇ ਪੂਰਾ ਪੰਜਾਬ ਨਹੀਂ ਹੱਲ ਰਿਹਾ, ਇੰਡੀਆ ਹੱਲ ਰਿਹਾ।
ਜੀ
ਸਾਨੂੰ ਬਾਹਰੋਂ ਕਾਲਾਂ ਆ ਰਹੀਆਂ ਨੇ। ਅਸੀਂ ਸਰਹੰਦ ਦੀ ਵੀਡੀਓ ਪਾਈ ਸੀਗੀ, 5 ਲੱਖ ਤੋਂ ਉੱਪਰ ਚੱਲ ਰਹੀ ਹੈ ਹਲੇ ਵੀ।
ਜੀ। ਹੂੰ ਹੂੰ।
ਅੱਜ ਦੀ ਡੇਟ ਦੇ ਵਿੱਚ 5 ਲੱਖ ਤੋਂ ਉੱਪਰ ਹੈ, 6,85,000 ਹੋ ਗਈ ਸੀਗੀ।
ਜੀ
ਸਿਰਫ ਸਾਡੇ ਕੂਲਰਾਂ ਦੇ ਰੇਟ ਕਰਕੇ 2390, 3500 ਦਾ ਪੱਖਾ, ਕੂਲਰ, ਏਸੀ ਸਿਰਫ 2390। ਜਿਹੜਾ ਕੱਲਾ ਫੈਮਿਲੀ 'ਚ ਮੈਂਬਰ ਹੈ ਜੀ, ਹੁਣ ਆਪਣੇ ਮੰਮੀ ਡੈਡੀ ਨੇ ਵਿਚਾਰੇ ਬਜ਼ੁਰਗ ਹੋ ਗਏ, ਏਸੀ ਲਾਉਂਦੇ ਆ ਗੋਡੇ ਖੜ ਜਾਂਦੇ ਨੇ, ਹਨਾ, ਪੈਂਦੇ ਨਹੀਂ ਏਸੀ ਦੇ ਵਿੱਚ, ਪੱਖਾ ਉਨੀ ਹਵਾ ਨਹੀਂ ਮਾਰਦਾ।
ਜੀ। ਹੂੰ ਹੂੰ ਹੂੰ। ਏਸੀ ਪੈਂਦੇ ਨਹੀਂ। ਹਾਂ। ਹੂੰ ਹੂੰ। ਨਹੀਂ ਨਹੀਂ।
ਪਰ ਇੱਕ ਚੀਜ਼ ਮੈਂ ਸਾਰੇ ਦਰਸ਼ਕਾਂ ਨੂੰ ਦੱਸ ਦਿੰਦਾ ਕਿ ਖੁਸ਼ਕ ਅੱਜ ਕੱਲ੍ਹ ਖੁਸ਼ਕੀ ਹੈ, ਜਾਣਕਾਰੀ ਲਈ ਹੈ, ਜਿਹੜੀ ਨਮੀ ਹੈ ਉਹ ਏਸੀ ਜਿਹੜਾ ਉਹ ਸਾਰਾ ਕੁਝ ਖਿੱਚ ਲੈਂਦਾ।
ਜੀ। ਆ ਤੁਹਾਡੀ ਜਾਣਕਾਰੀ ਲਈ ਮਿੱਤਰੋ। ਜੀ।
ਇੱਕ ਤਾਂ ਪਹਿਲਾਂ ਹੀ ਖੁਸ਼ਕ ਹੈ, ਹਨਾ, ਇੱਕੋ ਨੇ ਸਾਰਾ ਕੁਝ ਖੁਸ਼ਕ ਹੋ ਗਿਆ।
ਖਿੱਚ ਲੈਂਦੇ ਨੇ। ਜੀ। ਹੂੰ।
ਇਹਦੇ ਨਾਲ ਜਿਹੜੀ ਏਸੀ 'ਚ ਲੋਕ ਪੈਂਦੇ ਨੇ, ਤੁਸੀਂ ਦੇਖਿਓ ਉਹਨਾਂ ਦੀ ਸਕਿਨ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ।
ਜੀ। ਅੰਦਰੋਂ ਸਾਰਾ ਪਾਣੀ ਖਿੱਚ ਲੈਂਦੇ ਆ, ਕਹਿਣ ਦਾ ਮਤਲਬ।
ਹਾਂ, ਮੈਂ ਉਹ ਸਾਰੇ ਦਰਸ਼ਕਾਂ ਨੂੰ ਕਹਿਣਾ ਚਾਹੁੰਦਾ ਕਿ ਇਹਦੇ ਲਈ ਤੁਸੀਂ ਹੁਣ ਕੂਲਰ ਵਰਤੋ ਅਪ੍ਰੈਲ, ਮਈ, ਜੂਨ ਤੱਕ, ਅੱਧੇ ਜੂਨ ਤੱਕ ਉਹ ਵਰਤ ਕੇ ਦੇਖੋ, ਅੱਧੀ ਬਿਮਾਰੀ ਘਰੋਂ ਚਲੀ ਜਾਊਗੀ।
ਮਈ, ਜੂਨ ਜੀ, ਅੱਧੇ ਜੂਨ। ਹੂੰ ਹੂੰ ਹੂੰ। ਨਹੀਂ, ਅੱਧੇ ਜੂਨ ਤੱਕ ਆਹ ਕੂਲਰ ਵਰਤ ਸਕਦਾ।
ਇਹ ਕੂਲਰ ਹੀ, ਇਹ ਮੰਮੀ ਡੈਡੀ ਇਕੱਲੇ ਪਏ ਨੇ, ਹਨਾ, ਇਕੱਲੇ ਬੰਦੇ ਵਾਸਤੇ, ਫੈਮਿਲੀ ਵਾਸਤੇ ਬਹੁਤ ਵਧੀਆ ਕੂਲਰ ਹੈ।
ਹੂੰ ਹੂੰ। ਜੀ।
ਹੁਣ ਤੁਸੀਂ ਰੇਟ ਫੇਰ ਕਹੋਗੇ ਪੱਖੇ ਦੋ,
ਹੂੰ। ਫਿਰ ਇਹਦਾ ਦੋ ਪੱਖਿਆਂ ਜਿੰਨਾ ਨਾ ਹੋ ਜੇ 6000 ਕਿਤੇ।
ਨਾ ਨਾ, ਇਹ ਅਸੀਂ ਇਹਨੂੰ ਭਾਵੇਂ ਐਂ ਪਿਆ ਰਹਿਣ ਦੋ, ਹਨਾ, ਕਰੰਟ ਨਹੀਂ ਮਾਰਦਾ, ਹੋਰ ਵੱਡਾ ਫਾਇਦਾ ਦਾ।
ਕਿੰਨਾ ਜੀ ਇਹਦਾ ਪ੍ਰਾਈਸ ਆ? ਲੈ ਵੀ ਮਿੱਤਰੋ। ਹਾਂ ਹਾਂ।
ਔਰ ਕੱਲਾ ਬਾਪੂ ਵਿਚਾਰਾ ਬਜ਼ੁਰਗ ਹੈ, ਨਹੀਂ ਚੱਕਿਆ ਜਾਂਦਾ ਕੂਲਰ, ਇਹਨੂੰ ਰੋੜ ਕੇ ਲਿਜਾ ਸਕਦਾ।
ਧੁੱਪ ਮੀਂਹ ਕਣੀ ਦੇ ਤੇ ਕੋਈ ਅਸਰ ਨਹੀਂ।
ਤੁਸੀਂ ਦੇਖੋ, ਕੋਈ ਮੀਂਹ ਕਣੀ ਦਾ ਅਸਰ ਨਹੀਂ, ਕੋਈ ਧੁੱਪ ਦਾ ਅਸਰ ਨਹੀਂ।
ਲੈ ਇਹਦਾ ਹੁਣ ਰੇਟ ਦੱਸ ਦਿਓ ਜੀ, ਕਿਤੇ ਰੇਟ ਲੋਕ ਡਬਲ ਸੁਣ ਕੇ ਉੱਡ ਜਾਣ ਜੀ।
ਪੱਖ ਉਹ ਮੈਂ ਕਹਿੰਦਾ ਐਡੀ ਦੂਰ ਹਵਾ ਮਾਰੂ। ਰੇਟ ਤਾਂ ਇਹਦਾ ਸਿਰਫ 2900 ਹੈ, ਇੱਕ ਤੋਂ ਇੱਕ ਕੂਲਰ।
ਲੈ ਇਹਦੇ ਵਿੱਚ ਤੁਸੀਂ ਬਰਫ਼ ਪਾ ਸਕਦੇ ਹੋ ਜੀ ਤੁਹਾਡੇ ਡੋਂਗੇ ਡੋਂਗੇ।
ਬਰਫ਼, ਇਹਨੂੰ ਏਸੀ ਕੂਲਰ ਕਹਿੰਦੇ ਨੇ, ਹਨਾ।
ਏਸੀ ਕੂਲਰ, ਹਾਂ।
ਆਹ ਸਾਰੇ ਪਏ ਨੇ।
ਹੂੰ। ਤੇ ਇਹ ਮੋਟਰ, ਆਹ ਮੋਟਰ ਚੈੱਕ ਕਰੋ, ਲੈ ਆਹ ਮੋਟਰ।
ਕਾਪਰ ਦੀ ਮੋਟਰ ਹੈ, ਨਹੀਂ ਆਮ ਤੌਰ ਤੇ ਐਲੂਮੀਨੀਅਮ ਦੀ ਮਿਲਦੀ ਹੈ।
ਹੂੰ
ਕਾਪਰ 100%, ਹੱਥ ਹਟਾਇਓ, 100% ਕਾਪਰ ਦੀ ਮੋਟਰ। ਆਹ ਸਾਰੀਆਂ ਪੱਤੀਆਂ ਦਿਖਾ ਦਿਓ, ਹਵਾ ਹੱਲ ਨਹੀਂ ਰਹੀ।
ਹੂੰ। ਆ ਐਂਡ ਤੱਕ ਦਿਖਾਈ ਇੱਕ ਭਰਾ, ਐਂਡ ਤੱਕ ਦਿਖਾ ਦੇ ਪੱਤੀਆਂ ਉਹ ਤੱਕ ਹੋ।
ਇੱਧਰ ਕੋਈ ਪੱਤੀ ਹੱਲ ਰਹੀ ਹੈ? ਕੋਈ ਨਹੀਂ ਹੱਲ ਰਹੀ।
ਹਾਂ ਜੀ ਜੀ।
ਜਿਹੜੇ ਵੀਡੀਓ ਦੇਖ ਰਹੇ ਨੇ ਦਰਸ਼ਕ ਦੇਖ ਲਓ, ਆਹ ਸਾਰੇ ਫੁੱਲ ਇਹਦੇ ਕੋਈ ਨਹੀਂ ਹੱਲ ਰਿਹਾ।
ਹੂੰ। ਜੀ।
ਪ੍ਰਦੀਪ ਇੱਕ ਵਾਰੀ ਕੂਲਰ ਚਲਾਇਓ, ਇੱਧਰ ਪਿੱਛੇ ਹੋ ਜਾਓ, ਕੂਲਰ ਚਲਾਇਓ।
ਹੋ ਸਿਰੇ ਵਾਲਾ ਕੂਲਰ ਚਲਾ ਰਹੇ ਹਾਂ, ਦਿਖਾ ਮੈਂ ਤੁਹਾਨੂੰ ਐ ਦਿਖਾਉਣਾ ਵੀ ਉਹ 12 13 ਮੰਜੇ ਨੂੰ ਹਵਾ ਦਊ, 12 13 ਮੰਜੇ ਤੱਕ
ਸਰ 70 ਫੁੱਟ ਹਵਾ ਗਰੰਟੀ ਨਾਲ, ਲਿਖ ਕੇ ਲੈ ਜਾਓ ਜੇ 70 ਫੁੱਟ ਤੱਕ ਤੁਸੀਂ ਦੇਖ ਦੋ।
ਜੀ। ਲੈ ਕੂਲਰ ਚਲਾਤਾ ਮਿੱਤਰੋ, ਜ਼ੂਮ ਘਟਾ ਦੇ।
ਇੱਧਰ ਹੀ ਆ ਜਾ ਪਿਆ, ਦਿਖਾ ਦੇ ਪੱਤੀਆਂ ਹੱਲ ਗਈਆਂ, ਆਹ ਹੱਲ ਗਈਆਂ, ਆਹ ਹੱਲ ਗਈਆਂ, ਦੇਖ ਹੱਲ ਗਈਆਂ। ਆਹ ਦੇਖੋ ਜਿਹੜੀਆਂ ਖੜੀਆਂ ਸੀਗੀਆਂ ਉਹ ਹੱਲ ਰਹੀਆਂ ਨੇ ਪੱਤੀਆਂ।
ਮੈਂ ਤਾਂ ਉਰੇ ਤੱਕ ਯਕੀਨ ਕਰੂੰ ਜੀ, ਆਹ ਹੱਲੂ ਜੀ।
ਇਹ ਹੱਲੂ, ਇਹ ਭੱਜੀ ਫਿਰੂ ਜੀ।
ਸਾਈਡ ਤੇ ਹੋ ਜਾ ਮਿੱਤਰਾ।
ਸਾਈਡ ਰਸਤਾ ਦਿਓ ਮਾੜਾ ਜਿਹਾ। ਉਹ ਦੇਖੋ, ਉਹ ਦੇਖੋ, ਆਹ ਦੇਖੋ,
ਇਹ ਤੇ ਲਾਈ ਜ਼ੂਮ, ਇਹ ਤੇ ਲਾਈ ਜ਼ੂਮ ਐਂਡ ਤੇ, ਐਂਡ ਤੱਕ ਆਹ ਹੱਲਣੀ ਸ਼ੁਰੂ ਹੋ ਗਈ, ਇਹ ਦੇਖ ਸਕਦਾ।
ਉਹ ਦੇਖੋ, ਹੱਲਣੀ ਸ਼ੁਰੂ ਹੋ ਗਈ। ਜੇ ਕੰਧ ਨਾ ਹੋਵੇ, ਕੰਧ ਵਿੱਚ ਦੀ ਹਵਾ ਨਿਕਲ ਜੇ।
ਲੈ ਇਹ ਉਹ ਕੂਲਰ ਲੈ ਸਕਦੇ ਹੋ, ਗਰੰਟੀ ਵਾਲਾ ਕੂਲਰ ਆ, ਪਾਣੀ ਧੁੱਪ ਮੀਂਹ ਕਣੀ ਦਾ ਕੋਈ ਵੀ ਅਸਰ ਨਹੀਂ ਹੈਗਾ।
ਹਾਂ, ਔਰ ਇਹ ਚੱਕਿਓ ਇੱਕ ਵਾਰੀ। ਹਾਂ ਜੀ, ਬਰਫ਼ ਸਿੱਟ ਲਓ ਔਰ ਸਾਰੀ ਰਾਤ ਇੰਨੀ ਬਰਫ਼ ਪੈ ਜੂ ਇਹਦੇ ਵਿੱਚ ਕਿ ਸਾਰੀ ਰਾਤ ਤੁਸੀਂ ਏਸੀ ਤਾਂ ਭੁੱਲ ਜਾਓਗੇ।
ਕੋਈ ਵੀ ਅਸਰ ਨਹੀਂ ਜੀ, ਏਸੀ ਭੁੱਲ ਜਾਣਗੇ।
ਇਹ ਮਿਲੂ ਭੀਖੀ ਤੋਂ, ਮਿਲੂ ਭਵਾਨੀਗੜ੍ਹ ਤੋਂ, ਮਿਲੂ ਮੋਰਿੰਡਾ ਤੋਂ, ਮਿਲੂ ਸਰਹੰਦ ਸ਼ੋਰੂਮ ਤੋਂ। ਸਾਡੇ 4 ਸ਼ੋਰੂਮ ਨੇ।
ਅਗਲੇ ਸੈਕਸ਼ਨ 'ਚ ਤੁਹਾਨੂੰ ਇੱਕ
ਤੁਹਾਨੂੰ ਭੀਖੀ ਤੋਂ ਸਾਡੇ ਕੱਪੜੇ ਵੀ ਮਿਲ ਜਾਣਗੇ।
ਹੋਰ ਚੀਜ਼ ਵੀ ਦਿਖਾਉਣਾ, ਤੁਹਾਡੇ ਲਈ ਆਫਰ ਆ
ਇੱਕ ਵਾਰੀ ਸਾਰੇ ਕੱਪੜਿਆਂ ਤੇ ਨਜ਼ਰ ਮਰਵਾ ਦਿਓ। ਕੱਪੜਿਆਂ ਤੇ ਵੀ ਪੈਂਟ ਲੈ ਲਓ ਜੀ।
ਮਤਲਬ ਕਿ ਪੈਂਟ ਜੀ,
ਸਰ ਡਬਲ ਚੀਜ਼ ਹੈ, ਪੈਂਟ ਨਹੀਂ ਟਰੋਜ਼ਰ ਵੀ ਹੈ। ਤੁਸੀਂ ਟਰੋਜ਼ਰ 'ਚ ਵਰਤ ਲਓ ਇਹਨੂੰ, ਲੋਅਰ 'ਚ ਵਰਤ ਲਓ, ਪ੍ਰੋਫੈਸ਼ਨਲ।
ਪ੍ਰੋਫੈਸ਼ਨਲ।
ਔਰ ਤੁਸੀਂ ਦੇਖੋ,
ਇਹ ਬਾਹਰ ਤਾਂ ਪ੍ਰਾਈਸ ਇਹਨਾਂ ਦਾ ਬਹੁਤ ਜ਼ਿਆਦਾ ਜੀ।
ਸਕਰੀਨਸ਼ਾਟ ਲੈ ਲਓ, ਕਿੰਨਾ ਪ੍ਰਾਈਜ਼ ਹੋਊਗਾ ਪਿਓਰ ਕਾਟਨ ਦੇ ਵਿੱਚ।
ਜੀ, ਮੁਲਾਇਮ ਕੱਪੜਾ ਜੀ। ਇਹ ਆਪਣਾ ਫਿਕਸ ਕਿੰਨਾ ਪ੍ਰਾਈਸ ਹੈ ਜੀ, ਜਿਹੜਾ ਘਟਾਉਣ ਦੀ ਲੋੜ ਹੀ ਨਾ ਪਵੇ ਜੀ?
ਅਸੀਂ ਦਿੰਨੇ ਤਾਂ ਇਹਨੂੰ ਦੇਖੋ 1500 ਦਾ ਹਨਾ, ਪਰ ਤੁਹਾਡੇ ਕਰਕੇ ਅੱਜ ਵੀਡੀਓ ਦੇ ਵਿੱਚ ਸਿਰਫ 699 ਦਾ ਦੇ ਦਾਂਗੇ, ਜਿਹੜਾ ਮਰਜ਼ੀ ਕਲਰ ਲੈ ਲਓ।
ਇਹ ਕਲਰ ਕੋਈ ਮਰਜ਼ੀ ਲੈ ਲਓ, ਸਾਈਜ਼ ਮਿਲ ਜਾਣਗੇ।
ਆਹ ਸਕਰੀਨਸ਼ਾਟ ਲੈ ਲਓ, ਵੀਡੀਓ ਬਣਾ ਦਿਓ। ਅੱਗੇ ਆ ਜੀ ਟੀ-ਸ਼ਰਟ ਤੇ ਗ੍ਰੀਨ ਕਲਰ, ਆਹ ਤੁਸੀਂ ਦੇਖੋ ਕਾਲਰ ਵਾਲੀ ਪ੍ਰੋਫੈਸ਼ਨਲ।
ਹਾਂ, ਆਹ ਕਾਲਰ ਵਾਲੀ ਟੀ-ਸ਼ਰਟ, ਇਹ ਵੀ ਪ੍ਰੋਫੈਸ਼ਨਲ ਆ। ਲੈ
ਆਹ ਦੇਖੋ ਤੁਸੀਂ ਕਲਰ ਇੱਕ ਤੋਂ ਇੱਕ ਦੇਖਦੇ ਜਾਓ। ਪੋਲੋ ਕਲੱਬ ਦੀਆਂ ਕੂਲਰੀਆਂ, ਫਰੈਸ਼ ਮਾਲ ਜੀ ਬਿਲਕੁਲ।
ਇਹ ਮਾਲ ਫਰੈਸ਼ ਆ ਬਿਲਕੁਲ
ਤੁਸੀਂ ਆਹ ਦੇਖ ਲਓ, ਪਹਿਲਾਂ ਪੂਰੇ ਪੰਜਾਬ ਚੋਂ ਪਤਾ ਕਰਿਓ, ਫਿਰ ਆ ਜਾਓ।
ਜੀ।
ਸਿਰਫ 499 ਦੀ। ਇਹਦੇ ਉੱਤੇ ਵੀ ਜਾਂਦੇ ਸ਼ਰਟ ਦੇਖ ਲਓ ਜੀ,
ਲੈ ਮਿੱਤਰੋ, ਇਹ ਤੁਸੀਂ ਲੈ ਸਕਦੇ ਹੋ। ਤੇ ਇਧਰ ਸ਼ਰਟਾਂ ਪਈਆਂ ਨੇ ਪ੍ਰਿੰਟਡ ਚੈੱਕ ਵਾਲੀ।
ਹਰੇਕ ਨਾਲ ਮੋਟਰਸਾਈਕਲ ਦਾ ਕੂਪਨ ਫ੍ਰੀ ਮਿਲੂ।
ਅੱਛਾ ਜੀ,
ਹਾਂ, ਹਰੇਕ ਨਾਲ। ਔਰ ਇਹ ਸ਼ਰਟਾਂ ਇੱਕ ਤੋਂ ਇੱਕ ਸਿਰਫ 599।
ਤਾਂ ਮੈਂ ਤੁਹਾਨੂੰ ਇਹ ਦੱਸਦਾ ਵੀ ਹਰ ਇੱਕ ਚੀਜ਼ ਦੇ ਉੱਤੇ ਆਫਰ ਆ ਭਾਰੀ ਜੀ।
ਈਜੀ ਲਾਈਫ ਸਟੋਰ ਭੀਖੀ। ਆ ਜਾਓ ਅਗਲੇ ਸੈਕਸ਼ਨ ਚੱਲਦੇ ਹਾਂ ਜੀ।
ਜੀ,
ਪੁਰਾਣਾ ਬੈਟਰਾ ਇਨਵਰਟਰ ਪਿਆ ਤੁਹਾਡਾ 5000 ਚ ਕੱਟ ਲਿਆ ਜਾਊਗਾ।
ਟੁੱਟਿਆ ਇਨਵਰਟਰ ਕੱਟ ਲਓਗੇ, ਆਹ ਨਾਮਾ ਦੇ ਦੂੰ ਕੁਛ ਪਾ ਕੇ
ਹਾਂਜੀ ਹਾਂ, ਜਿਹਾ ਜਿਹਾ ਮਰਜ਼ੀ ਕੰਡਮ 5000 ਚ ਕਿਤੇ ਨਹੀਂ ਲੱਗਦਾ, ਇੱਥੇ ਤੁਹਾਡਾ 5000 ਚ ਕੱਟਾਂਗੇ।
ਜੀ। ਜੀ, ਤੇ ਸਰ ਹਰ ਇੱਕ ਆਈਟਮ ਦੇ ਕੂਪਨ ਤਾਂ ਮਿਲਦਾ ਜੀ 11,000 ਤੱਕ ਕੈਸ਼ਬੈਕ।
ਹਾਂਜੀ ਬਿਲਕੁਲ,
ਤੇ ਜਿਹੜੇ ਬੰਦੇ ਉਰੇ ਆਏ ਨੇ ਉਹਨਾਂ ਨੂੰ ਕੂਪਨ ਮਿਲੂ ਕਿੰਨੇ ਦਾ ਸਮਾਨ ਖਰੀਦਣ ਤੱਕ ਜੀ?
ਬਹੁਤ ਵਧੀਆ ਸਵਾਲ ਕੀਤਾ ਸਰ। ਜਿਹੜੇ ਦਰਸ਼ਕ ਵੀਡੀਓ ਦੇਖ ਰਹੇ ਨੇ, ਇੰਨਾ ਜ਼ਬਰਦਸਤ ਸਵਾਲ। ਪਹਿਲਾਂ ਛੋਟੇ ਸਮਾਨ ਤੇ ਨਜ਼ਰ ਮਾਰਿਓ। ਕਿਸੇ ਕੋਲ ਟੁੱਟੀ ਭੱਜੀ ਪ੍ਰੈਸ ਪਈ ਹੈ, 500 ਚ ਕੱਟਾਂਗੇ।
ਮਾਰ ਮਿੱਤਰਾ, ਪੱਖਾ, ਜੂਸਰ, ਚੁੱਲ੍ਹਾ ਜੀ,
ਛੱਤ ਵਾਲਾ ਪੱਖਾ ਪਿਆ, 500 ਚ ਕੱਟਾਂਗੇ। ਕੋਈ ਆਈਟਮ ਲੈ ਲਓ ਤੁਸੀਂ, ਛੋਟੀ ਤੋਂ ਛੋਟੀ ਹਰ ਆਈਟਮ ਤੁਹਾਨੂੰ ਮਿਲ ਜੂ, ਮਾਈਕ੍ਰੋਵੇਵ ਮਿਲ ਜੂ, ਹਰ ਆਈਟਮ ਮਿਲ ਜੂ।
ਮਾਈਕ੍ਰੋਵੇਵ ਜੀ।
ਹੁਣ ਵੱਡੀ ਗੱਲ, ਜੇ ਬੰਦਾ ਇੱਥੇ ਸਾਡੇ ਸਟੋਰ ਤੇ ਆ ਗਿਆ, ਭੀਖੀ ਦੇ ਵਿੱਚ, ਭਵਾਨੀਗੜ੍ਹ ਦੇ ਵਿੱਚ, ਮੋਰਿੰਡੇ ਦੇ ਵਿੱਚ, ਸਰਹੰਦ ਦੇ ਵਿੱਚ, ਭੀਖੀ 'ਚ ਆਪਾਂ ਖੜੇ ਆ।
ਜੀ। ਹੂੰ ਹੂੰ
ਭੀਖੀ ਵਾਸੀਆਂ ਲਈ ਮਾਨਸਾ, ਬਰਨਾਲਾ, ਧਨੌਲਾ ਬਹੁਤ ਵੱਡੀ ਖੁਸ਼ਖਬਰੀ ਹੈ ਕਿ ਆਹ ਜਿਹੜਾ ਕੂਪਨ ਤੁਸੀਂ ਦੇਖ ਰਹੇ ਹੋ, ਗੇੜਾ ਮਾਰਨ ਆ ਜਾਓ, ਸਾਡੇ ਰੇਟ ਚੈੱਕ ਕਰ ਜਾਓ ਪਹਿਲਾਂ ਸਾਰੇ ਕਿਤੇ ਜਾ ਕੇ, ਫਿਰ ਚੀਜ਼ ਲੈ ਜਾਓ, ਗੇੜਾ ਮਾਰ ਜਾਓ।
ਹੂੰ ਗੇੜਾ ਮਾਰ ਦਿਓ ਜੀ। ਹੂੰ
ਇਹ ਕੂਪਨ ਤੁਹਾਨੂੰ ਫ੍ਰੀ ਦੇਵਾਂਗੇ ਔਰ 12 ਮਹੀਨਿਆਂ ਚੋਂ ਗਰੰਟੀ ਨਾਲ ਗਿਫਟ ਨਿਕਲਣਾ ਹੀ ਨਿਕਲਣਾ ਜੀ।
ਹੂੰ ਇਹ ਚੋਂ ਨਿਕਲੂਗਾ, ਮਤਲਬ ਉਹ ਖਰੀਦੇ ਨਾ ਖਰੀਦੇ ਸਮਾਨ।
ਹਾਂ, ਖਾਲੀ ਨਹੀਂ ਜਾਂਦਾ ਨਾ।
ਹੂੰ ਜੀ,
ਗੇੜਾ ਮਾਰ ਗਿਆ, ਉਹਨੇ ਸਾਡੀ ਕੁਆਲਿਟੀ ਚੈੱਕ ਕਰੀ, ਸਾਡਾ ਸ਼ੋਰੂਮ ਚੈੱਕ ਕਰਿਆ, ਸਿਰਫ ਗੇੜਾ ਮਾਰਿਆ ਈਜੀ ਲਾਈਫ ਭੀਖੀ, ਤਾਂ ਉਹਨੇ ਦੱਸਿਆ ਵੀ ਤੁਹਾਡੀ ਕੁਆਲਿਟੀ ਵਧੀਆ ਘਟੀਆ ਜੋ ਮਰਜ਼ੀ ਦੱਸ ਦੇ, ਪਰ ਉਹਨੂੰ ਇਹ ਚੋਂ ਗਿਫਟ 100% 12 ਮਹੀਨਿਆਂ ਚ ਨਿਕਲਣਾ ਹੀ ਨਿਕਲਣਾ।
ਪਹਿਲਾ ਆਫਰ ਤੁਹਾਡੇ ਲਈ। ਤੇ ਆਹ ਜੀ, ਆਹ ਕੂਪਨ ਸਕ੍ਰੈਚ ਕਰ।
ਦੂਜਾ, ਜਿਹੜੀ ਆਈਟਮ ਕਟਾਉਣ ਨੂੰ ਨਹੀਂ ਹੈਗੀ ਤਾਂ ਉਹ ਕਟਾਉਣ ਨੂੰ ਨਹੀਂ ਹੈਗੀ ਤਾਂ ਉਹ ਸਕ੍ਰੈਚ ਕਰੂ,
ਮਤਲਬ ਕਿ ਕਿਸੇ ਨੂੰ ਵਾਸ਼ਿੰਗ ਮਸ਼ੀਨ ਆਹ ਕਟਾਉਣ ਨੂੰ ਨਹੀਂ ਹੈਗਾ, ਸੋਫਾ ਸੈੱਟ
ਇਹ ਉਹਨੂੰ ਮਿਲ ਜੂਗਾ। ਤੁਸੀਂ ਦੇਖੋ ਇਹਦੇ ਵਿੱਚੋਂ ਦਿਖਾਇਓ, 7100 ਨਿਕਲਿਆ।
ਕਿਸੇ ਨੂੰ 7100 ਨਿਕਲਿਆ ਹੋਇਆ। ਹਾਂ
ਮੰਨ ਲਓ 10,000 ਦੀ ਚੀਜ਼ ਲਈ 2900 ਹੀ ਦੇਣਾ,
ਮੰਨ ਲਓ 10,000 ਦੇ ਵਾਸ਼ਿੰਗ ਮਸ਼ੀਨ ਸਿਰਫ 2900 ਰੁਪਏ ਰਹਿ ਗਿਆ।
2900 ਦੇਣਾ।
ਲੈ ਇਹ ਨਿਕਲ ਨਹੀਂ ਨਿਕਲਣਾ, 11,000 ਤੱਕ ਨਿਕਲ ਸਕਦਾ
ਇਹਦੇ ਵਿੱਚੋਂ ਇਹ 4100 ਨਿਕਲਿਆ, ਤਾਂ ਇਹ ਨਿਕਲਣੀ ਹੈ ਗਰੰਟੀ ਨਾਲ, ਖਾਲੀ ਨਹੀਂ ਜਾਂਦਾ ਜੀ 11,000 ਤੱਕ। ਹਾਂ, ਤਾਂ 4100 ਨਿਕਲਿਆ, ਸਿਰਫ ਉਹਨੇ 5900 ਦੇਣਾ।
ਜੀ।
ਹੁਣ ਇਹ ਚੋਂ 5100 ਨਿਕਲਿਆ, ਸਿਰਫ 6900 ਦੇਣਾ।
ਤੇ ਨਾਲ ਦੇ ਨਾਲ ਇੱਕ ਕੂਪਨ ਹੋਰ ਆ ਜਿਹਦੇ ਤੇ ਬਾਈਕ ਨਿਕਲਦੇ ਹਰ ਸਾਲ ਮੋਟਰਸਾਈਕਲ।
31 ਮਾਰਚ ਨੂੰ ਨਿਕਲਿਆ 2025 ਨੂੰ ਦਰਸ਼ਕੋ, 31 ਮਾਰਚ ਨੂੰ।
ਹੂੰ
ਪਹਿਲੀ ਗੱਲ ਇਹ ਹੈ ਵੀ ਜਿਹੜਾ ਦਰਸ਼ਕ ਇੱਥੇ ਆ ਗਿਆ ਸਾਡੇ ਸ਼ਾਪਿੰਗ, ਚਾਹੇ ਉਹ ਆ ਜੇ ਭੀਖੀ, ਚਾਹੇ ਆ ਜੇ ਭਵਾਨੀਗੜ੍ਹ, ਮੋਰਿੰਡਾ, ਸਰਹੰਦ, ਕਿ ਸਾਰੇ ਸ਼ੋਰੂਮਾਂ ਤੇ ਸਾਰੀਆਂ ਸਕੀਮਾਂ ਚਾਲੂ ਨੇ, ਸੇਮ ਹੀ ਆਫਰ ਹੈ।
ਜੀ ਜੀ, ਕਿਹੜੇ ਸ਼ੋਰੂਮ ਤੇ? ਇਹ ਇੱਕੋ ਸੇਮ ਹੀ ਆਫਰ ਆ ਜੀ।
ਤੇ ਆ ਗਿਆ, 1000 ਰੁਪਏ ਦੀ ਸ਼ਾਪਿੰਗ ਕਰੀ, ਨਾਲ ਇਹ ਕੂਪਨ ਮਿਲੂਗਾ।
ਹੂੰ
31 ਮਾਰਚ ਨੂੰ ਨਿਕਲਿਆ। ਦੂਸਰੀ ਚੀਜ਼, ਹੁਣ ਜਿਹੜੇ ਦਰਸ਼ਕ ਘਰੇ ਰਹੇ ਨੇ, ਸਾਰਾ ਈਜੀ ਲਾਈਫ ਦਾ ਪੇਜ ਹੈ, ਤੁਹਾਨੂੰ ਦੇਵਾਂਗੇ।
ਹੂੰ
ਦਰਸ਼ਕੋ ਸੁਣ ਲਿਓ, ਸਾਡੇ ਸਕਰੀਨ ਤੇ ਨੰਬਰ ਚੱਲ ਰਹੇ ਨੇ, ਉਹਦੇ ਉੱਤੇ ਤੁਸੀਂ ਉਹਦਾ ਸਕਰੀਨਸ਼ਾਟ ਲੈ ਕੇ ਭੇਜ ਦਿਓ ਵੀ ਤੁਹਾਡੀ ਵੀਡੀਓ ਸ਼ੇਅਰ ਕਰਤੀ, ਤੁਹਾਡਾ ਪੇਜ ਲਾਈਕ ਫੋਲੋ ਕਰ ਲਿਆ, ਤਾਂ ਮੋਟਰਸਾਈਕਲ ਦਾ ਕੂਪਨ ਫ੍ਰੀ 'ਚ ਜਾਊਗਾ।
ਜੀ। ਹੂੰ ਮਤਲਬ ਵੀਡੀਓ ਸ਼ੇਅਰ ਕਰਕੇ ਸਕਰੀਨਸ਼ਾਟ ਹੀ ਭੇਜਣਾ।
ਹਾਂ, ਇਹ ਵੱਡੀ ਗੱਲ ਹੈ। ਕੋਈ ਤਾਂ ਮਾੜੀ ਮੋਟੀ ਆਈਟਮ ਕੱਢਦਾ, ਟੀ-ਸ਼ਰਟ, ਕੋਈ ਕੁਛ ਕੱਢਦਾ,
ਹੂੰ ਨਹੀਂ, ਲੈਣ ਵਾਲੇ ਤੱਕ ਆਫਰ ਆ, ਜੇ ਕੋਈ ਸਮਾਨ ਲਓ, ਇਹ ਘਰੇ ਬੈਠੇ ਨੂੰ ਵੀ ਆਫਰ ਦੇਈ ਜਾਂਦੇ ਆਉਣ ਵਾਲੇ ਤੋਂ ਜੀ।
ਇਹ ਘਰੇ ਬੈਠੇ ਨੂੰ ਵੀ ਦਿੱਤਾ ਵੀ ਨਹੀਂ ਆ ਸਕਦਾ, ਹਨਾ, ਘਰੇ ਬੈਠੇ ਨੂੰ ਮੋਟਰਸਾਈਕਲ ਦੀ ਆਫਰ ਮਿਲ ਰਹੀ ਹੈ। ਹੋਰ ਇਹ ਉੱਤੋਂ ਦੀ ਕੀ ਚਾਹੀਦਾ?
ਹੂੰ ਹੂੰ ਵੀਡੀਓ ਸ਼ੇਅਰ ਕਰਨੀ, ਸਕਰੀਨਸ਼ਾਟ ਕਰਨਾ ਤੁਸੀਂ ਜੀ।
ਬਾਕੀ ਜਿਨ੍ਹਾਂ ਨੇ ਇਹ ਸਾਡਾ ਮਾਡਲ ਲਿਆ ਭੀਖੀ ਦੇ ਵਿੱਚ, ਸਰਦਾਰ ਕੁਲਦੀਪ ਸਿੰਘ ਜੀ ਬੈਠੇ ਨੇ ਔਰ ਉਰੇ ਦੇ ਜਿਹੜੇ ਬ੍ਰਾਂਚ ਹੈੱਡ ਨੇ ਉਹ ਸ਼ਗਨਪ੍ਰੀਤ ਜੀ ਬੈਠੇ ਨੇ।
ਜੀ ਜੀ
ਬਾਕੀ ਤੁਸੀਂ ਸਟਾਫ ਸਾਡਾ ਸਾਰਾ ਦੇਖ ਹੀ ਲਿਆ। ਇਹ ਇੱਧਰ ਉਹ ਭਵਾਨੀਗੜ੍ਹ ਵਾਲੇ ਮਾਲਕ ਵੀ ਆਏ ਹੋਏ ਨੇ, ਇਹਨਾਂ ਨੂੰ ਵੀ ਤੁਸੀਂ ਪੁੱਛ ਸਕਦੇ ਹੋ ਕਿ ਤੁਹਾਡਾ ਕਿਵੇਂ ਚੱਲਦਾ, ਕਿਵੇਂ ਲੱਗਿਆ, ਫਾਇਦਾ ਹੋ ਵੀ ਰਿਹਾ।
ਜੀ ਜੀ। ਅੱਛਾ, ਲੈ ਵੀ
ਜਿਹਨੇ ਸਾਡਾ ਸੈਟਅਪ ਲੈਣਾ ਉਹ ਵੀ ਸਾਡੇ ਨਾਲ ਕਾਲ ਕਰ ਲੇ ਪੂਰੇ ਪੰਜਾਬ ਦੇ ਵਿੱਚ।
ਜੇ ਮੈਂ ਇਹਨਾਂ ਨੂੰ ਨਹੀਂ ਕਹਿੰਦਾ, ਇਹਨਾਂ ਦੇ ਥਰੂ ਹੀ ਮੈਂ ਕਹਿ ਦੇਣਾ ਵੀ ਤੁਹਾਡਾ ਰਿਸਪੌਂਸ ਬਹੁਤ ਵਧੀਆ ਰਿਹਾ ਹੋਊਗਾ ਜੀ। ਤੁਹਾਡਾ ਐਕਸਪੀਰੀਅੰਸ ਕਿਵੇਂ ਰਿਹਾ ਬਾਈ?
ਬਹੁਤ ਵਧੀਆ, ਹਾਂਜੀ ਹਾਂ। ਐਕਸਪੀਰੀਅੰਸ ਵੀ ਬਹੁਤ ਵਧੀਆ ਰਿਹਾ ਜੀ।
ਲੋਕ ਕਿਵੇਂ ਮਿਲਦੇ ਨੇ? ਵਧੀਆ ਪੂਰਾ ਸਮਾਨ ਵਧੀਆ ਵਿਕਦਾ?
ਵਧੀਆ ਜੀ, ਵਧੀਆ। ਵਧੀਆ ਜੀ।
ਸਮਾਨ ਵਧੀਆ ਵਿਕਦਾ ਤਾਂ ਤੇ ਸਰ ਕੁਆਲਿਟੀ ਹੈ ਜੀ।
ਵੱਡੀ ਗੱਲ ਇਹ ਹੁੰਦੀ ਹੈ, ਤਾਂਹੀਓ ਸਾਡੇ ਸ਼ੋਰੂਮ ਖੁੱਲ੍ਹ ਰਹੇ ਨੇ।
ਜੀ। ਹੂੰ
ਸਾਡੇ ਕੋਲੇ ਹੋਰ 5 ਬੁਕਿੰਗਾਂ ਨੇ ਜਿਹੜੀਆਂ ਲਾਈਨ ਦੇ ਵਿੱਚ ਨੇ, ਖੋਲ੍ਹਣੇ ਨੇ।
ਲੰਮੇ ਸਮੇਂ ਤੋਂ।
ਹਾਂਜੀ, ਲੰਬੇ ਸਮੇਂ ਤੋਂ ਚੱਲ ਰਿਹਾ। ਹੁਣ ਜਿਵੇਂ ਆਹ ਪ੍ਰੋਸੈਸ ਕਰਤਾ, ਅਗਲੇ ਹੁਣ ਦੀਵਾਲੀ ਤੱਕ ਅਸੀਂ ਹੋਰ ਜਿਹੜੇ ਹੈਗੇ ਪਟਿਆਲੇ ਦੇ ਵਿੱਚ ਹੋਰ ਕਈ ਜਗ੍ਹਾ ਦੇ ਉੱਤੇ ਕਰ ਦਾਂਗੇ।
ਹੂੰ ਜੀ
ਜਿਹਨੇ ਸਾਡਾ ਸੈਟਅਪ ਲੈਣਾ ਉਹ ਸਾਡੇ ਨਾਲ ਫੋਨ ਤੇ ਕੰਟੈਕਟ ਕਰ ਲੇ।
ਜੀ।
ਔਰ ਦੂਜੀ ਚੀਜ਼ ਦੱਸਦਾ, ਆਜੋ ਬਹਿ ਜਾਓ,
ਹਾਂਜੀ ਸਰ। ਲੈ ਵੀ ਸੱਜਣੋ, ਹੁਣ ਵੀਡੀਓ ਦਾ ਆਪਾਂ ਦੇਖਣ ਲਈ ਤੁਹਾਡਾ ਧੰਨਵਾਦ।
ਬੜੇ ਕੰਮ ਦੀ ਗੱਲ ਹੈ।
ਹਾਂਜੀ ਸਰ।
ਪਹਿਲਾਂ ਕੀ ਹੁੰਦਾ, ਜਿਹੜਾ ਸਾਡਾ ਸੈਟਅਪ ਲੈਂਦਾ ਸੀਗਾ, ਪ੍ਰੋਫਿਟ ਵੀ ਉਹਦਾ, ਲਾਸ ਵੀ ਉਹਦਾ, ਹਨਾ।
ਜੀ। ਹੂੰ ਹੂੰ ਉਹ ਡਰ ਜਾ ਹੁੰਦਾ ਸੀ ਥੋੜਾ ਮਨ 'ਚ।
ਸਾਡਾ ਵੀ ਐਕਸਪੀਰੀਅੰਸ ਹੋ ਰਿਹਾ ਸੀਗਾ, ਹਰੇਕ ਬੰਦਾ ਡਰਦਾ ਸੀਗਾ ਵੀ ਐ ਨਾ ਹੋ ਜੇ, ਵਾਹ ਨਾ ਹੋ ਜੇ।
ਹੂੰ
ਹੁਣ ਸਾਡਾ ਇੱਕ ਸੌਫਟਵੇਅਰ ਸੀਗਾ, ਅਸੀਂ ਪਿਛਲੇ ਸਮੇਂ ਤੋਂ ਤੇ ਰਿਸਰਚ ਕਰ ਰਹੇ ਸੀਗੇ, ਉਹ ਸਾਡਾ ਚਾਲੂ ਹੋ ਗਿਆ, ਲਾਗੂ ਹੋ ਗਿਆ।
ਜੀ। ਹੂੰ ਹੂੰ
ਉਹ ਅਸੀਂ 1 ਅਪ੍ਰੈਲ ਤੋਂ ਲਾਗੂ ਕਰ ਦਾਂਗੇ। ਜਿਹਨੇ ਨਵਾਂ ਸੈਟਅਪ ਲੈਣਾ ਉਹਦੇ ਅਗਲੇ ਨੂੰ ਬੰਦੇ ਨੂੰ ਡਰ ਹੁੰਦਾ ਜਦੋਂ ਕੰਮ ਖੋਲਦਾ ਆਪਣਾ, ਜ਼ਿਮੀਂਦਾਰ ਭਾਈਚਾਰਾ ਜਾਂ ਕੋਈ ਰਿਟਾਇਰ ਪਰਸਨ ਆਇਆ, ਉਹ ਡਰਦਾ ਇਸ ਚੀਜ਼ ਤੋਂ ਵੀ ਯਾਰ ਘਾਟਾ ਨਾ ਪੈ ਜੇ।
ਜੀ। ਹੂੰ ਹੂੰ ਹੂੰ
ਘਾਟੇ ਵਾਲਾ ਅਸੀਂ ਫੰਡਾ ਹੀ ਖਤਮ ਕਰਤਾ।
ਕਿੱਦਾਂ ਜੀ ਉਹ?
ਉਹ ਇਹ ਆ ਕਿ ਜਿਹਨੇ ਸੈਟਅਪ ਲਿਆ, ਪੂਰਾ ਐਗਰੀਮੈਂਟ ਉਹ ਕਚਹਿਰੀ 'ਚ ਤਹਿਸੀਲਦਾਰ ਸਾਹਿਬ ਦੇ ਜਾ ਕੇ ਪੱਕਾ ਕੰਮ ਕਰਾਂਗੇ।
ਹੂੰ ਪੱਕਾ ਕੰਮ। ਹੂੰ
ਔਰ ਨਾਲ ਕੀ ਕਰਤਾ, ਤਨਖਾਹ ਵੀ ਅਸੀਂ ਦੇਵਾਂਗੇ ਜਿੰਨੇ ਮੁਲਾਜ਼ਮ ਹੋਣਗੇ।
ਹੂੰ ਹੂੰ ਹਾਂ ਜੀ ਜੀ।
ਬੰਦੇ ਨੂੰ ਇਹੀ ਡਰ ਹੁੰਦਾ ਵੀ ਤਨਖਾਹਾਂ ਗਈਆਂ ਯਾਰ, ਬਚਿਆ ਕੁਛ ਹੈ ਨਹੀਂ। ਦੂਜਾ ਡਰ ਹੁੰਦਾ ਵੀ ਬਿਲਡਿੰਗ ਦਾ ਕਿਰਾਇਆ, ਕਿਰਾਇਆ ਵੀ ਅਸੀਂ ਦੇਵਾਂਗੇ।
ਹੂੰ ਡਰ ਖਤਮ ਕਰਤੇ ਜੀ।
ਡਰ ਖਤਮ ਕਰਤਾ।
ਜੀ ਜੀ।
ਤੀਜਾ, ਉਹ ਕਹਿੰਦਾ ਯਾਰ ਮੈਨੂੰ ਤਾਂ ਬਚਿਆ ਹੈ ਨਹੀਂ, ਮੇਰਾ ਵਿਕੇ ਨਹੀਂ।
ਹੂੰ ਹੂੰ
ਕੁਛ ਵੀ ਨਾ ਵਿਕੇ, ਉਹਨੇ ਜਿਹੜੇ ਸਾਡਾ ਫੁੱਲ ਪੈਕੇਜ ਜਿਹਨੇ ਲਿਆ ਉਹਨੂੰ 50,000 ਰੁਪਇਆ ਹਰ ਮਹੀਨੇ ਪ੍ਰੋਫਿਟ ਵੀ ਦੇਵਾਂਗੇ।
ਹੂੰ ਹੂੰ
ਅਸੀਂ ਪਿਛਲੇ 20 ਸਾਲ ਤੋਂ ਸੌਫਟਵੇਅਰ ਤੇ ਮਿਹਨਤ ਕਰਦੇ ਕਰਦੇ ਉਸ ਮੁੱਦੇ ਤੇ 2025 ਚ ਪਹੁੰਚਿਆ।
ਇਹ ਇੱਥੇ ਤੱਕ ਆ ਗਏ
ਇਦੋਂ ਉੱਤੋਂ ਦੀ ਹੋਰ ਕੀ ਚਾਹੀਦਾ? KFC ਦੀ, ਮੈਕਡੋਨਲਡ ਦੀ 2-2 3-3 ਕਰੋੜ ਰੁਪਇਆ ਲਾ ਕੇ ਲੋਕ ਫਰੈਂਚਾਈਜ਼ ਲੈਂਦੇ ਨੇ, ਹਨਾ, ਤਾਂ ਲਾਸ ਵੀ ਉਹਨਾਂ ਦਾ, ਪ੍ਰੋਫਿਟ ਵੀ ਉਹਨਾਂ ਦਾ।
ਜੀ।
ਪਰ ਇੱਥੇ ਤਾਂ ਲਾਸ ਵਾਲਾ ਫੰਡਾ ਹੀ ਖਤਮ ਕਰਤਾ।
ਪ੍ਰੋਫਿਟ ਵੀ ਉਹਨਾਂ ਦਾ
ਹੁਣ ਇਹ ਫੋਨਾਂ ਤੇ ਨਹੀਂ, ਇਹ ਮਿਲ ਕੇ ਗੱਲ ਹੋਊਗੀ ਜੀ।
ਜੀ।
ਬੰਦਾ ਆਊਗਾ, ਸਾਡਾ ਸੈਟਅਪ ਦੇਖੂਗਾ, ਮਿਲੂ।
ਹੂੰ ਜੀ ਜੀ ਜੀ।
ਅਸੀਂ ਕਹਿੰਦੇ ਪਹਿਲਾਂ ਗੇੜਾ ਮਾਰ ਕੇ ਆਓ, ਜਿੱਥੇ ਸਾਡਾ ਸੈਟਅਪ ਹੈ ਉੱਥੇ ਮਿਲ ਕੇ ਆਓ। ਔਰ ਹੁਣ ਤਾਂ ਲੋੜ ਹੀ ਨਹੀਂ, ਹੁਣ ਤਾਂ ਐਗਰੀਮੈਂਟ ਹੀ ਹੋ ਗਿਆ, ਗਾਰੰਟੀ ਦਿੱਤੀ ਜੀ।
ਲੈ ਵੀ ਸੱਜਣੋ, ਵੀਡੀਓ ਕਰਦੇ ਹੋ ਸ਼ੇਅਰ।
ਇਹਦੋਂ ਉੱਪਰ ਕੀ ਚਾਹੀਦਾ?
ਮੈਂ ਤਾਂ ਇਹੀ ਕਹਿਣਾ ਵੀ ਭਵਾਨੀ ਆਹ ਭੀਖੀ ਵਾਸੀ ਦੇ ਨੇੜੇ ਤੇੜੇ ਮੰਨ ਲਓ 100 ਪਿੰਡਾਂ ਨੂੰ ਜਾਣਕਾਰੀ ਦਿੰਦਾ ਇਹ ਤਕਰੀਬਨ ਜੀ, ਤੇ ਫਾਇਦਾ ਹੋਊ ਜੀ ਮੰਨ ਲਓ 50 ਕਿਲੋਮੀਟਰ ਤੋਂ ਚੱਲ ਲਗਾ ਗਿਆ ਇਹ ਇਹਦਾ
ਬਿਲਕੁਲ ਜੀ, ਮੈਂ ਕਹਿੰਦਾ ਪੂਰਾ ਫਾਇਦਾ ਹੋਊਗਾ ਜੀ। 100 ਕਿਲੋਮੀਟਰ ਤੋਂ ਆ ਜੇ ਤਾਂ ਵੀ ਫਾਇਦਾ ਹੋਊ। ਇਸ ਕਰਕੇ ਰਾਹ ਪਏ ਤੋਂ ਪਤਾ ਲੱਗਦਾ ਜਾਂ ਬਾਹ ਪਏ ਤੋਂ ਪਤਾ ਲੱਗਦਾ। ਸਟੋਰ 'ਚ ਆਉਂਗੇ, ਭੀਖੀ ਆਉਂਗੇ, ਭਵਾਨੀਗੜ੍ਹ ਆਉਂਗੇ, ਮੋਰਿੰਡੇ ਆਉਂਗੇ, ਸਰਹੰਦ ਆਉਂਗੇ, ਉੱਥੇ ਤੁਹਾਨੂੰ ਆਪੇ ਪਤਾ ਲੱਗ ਜੂ।
ਜੀ ਜੀ
ਜਿਹੜੇ ਦਰਸ਼ਕ ਵੀਡੀਓ ਦੇਖ ਰਹੇ ਨੇ, ਸਾਡਾ ਪੇਜ ਹੈ ਈਜੀ ਲਾਈਫ ਦੇ ਨਾਂ ਤੇ, ਤੁਸੀਂ ਇਹਨੂੰ ਲਾਈਕ ਫੋਲੋ ਕਰਕੇ ਸਕਰੀਨਸ਼ਾਟ ਭੇਜ ਦਿਓ ਜਿਹੜੇ ਨੰਬਰ ਚੱਲ ਰਹੇ ਨੇ। ਮੋਟਰਸਾਈਕਲ ਦਾ ਕੂਪਨ ਫ੍ਰੀ 'ਚ ਤੁਹਾਡੇ ਘਰੇ ਆ ਜਾਊਗਾ। ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕੋਈ ਗਲਤੀ ਹੋ ਗਈ ਤਾਂ ਮਾਫੀ ਚਾਹੁੰਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਧੰਨਵਾਦ।